ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel sandhu badarpuria dairy farming ਵਿੱਚ। ਆਸ ਹੈ ਤੇ ਅਰਦਾਸ ਹੈ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਆ, ਬੇਨਤੀ ਆ ਸਾਰਿਆਂ ਨੂੰ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਆਲ ਸੈਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਜੇ, ਕੋਈ ਮਾਤੜ ਆਪਦੀ ਖਰੀਦਦਾਰੀ ਕਰ ਸਕੇ ਜੀ। ਪਹੁੰਚੇ ਆ ਪਿੰਡ ਮੂਸਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਹੀਰੇ ਦੇ ਫਾਰਮ ਤੇ ਪਹੁੰਚੇ ਆ। ਤਿੰਨ ਕੱਟੀਆਂ ਜਿਹੜੀਆਂ ਇੱਥੋਂ ਵਿਖਾਵਾਂਗੇ, ਠੀਕ ਆ ਜੀ। ਬਹੁਤ ਸੋਹਣੀਆਂ ਕੱਟੀਆਂ, ਖੂਬਸੂਰਤ ਆ, ਤਿੰਨ ਖੀਰੀਆਂ ਜੀ, ਤੇ ਇੱਕ ਤਿਆਰੀ ਤੇ ਮੱਝ ਵਿਖਾਵਾਂਗੇ, ਕੋਈ ਸਮਾਂ ਵੀਹ ਕੁ ਦਿਨ ਦਾ ਨੋਟ ਕਰਿਓ, ਲੈਂਦੀ ਆ।
ਦੂਜੇ ਸੂਏ ਵੈੜ।
ਇੱਕ ਦੂਜਾ ਸੂਆ ਵੈੜ ਸੂਣ ਵਾਲੀ, ਕ੍ਰੋਸ ਅੰਗ ਦੇ ਵਿੱਚ ਸੱਜਣੋਂ, ਦਿਨ ਰਹਿ ਗਏ ਆ ਹਫ਼ਤਾ ਖੰਡ। ਇੱਕ ਤੋਕੜ ਗੱਭਣ ਵੈੜ ਵਿਖਾਵਾਂਗੇ, ਚੈੱਕ ਪਾਸ ਸਾਢੇ ਤਿੰਨਾਂ ਮਹੀਨਿਆਂ ਦੀ,
ਨਹੀਂ ਨਹੀਂ, ਤਿੰਨਾਂ ਮਹੀਨਿਆਂ ਨਹੀਂ, ਤੀਜਾ ਮਹੀਨਾ ਲੱਗਾ।
ਤੀਜਾ ਤਿੰਨਾਂ ਮਹੀਨਿਆਂ ਦੀ, ਠੀਕ ਆ, ਤੀਜਾ ਮਹੀਨਾ, ਸੌਰੀ, ਠੀਕ ਆ ਜੀ।
ਹਾਂ, ਨਹੀਂ ਤੀਜਾ ਲੱਗਾ ਵੀਹ ਤਰੀਕ ਤੋਂ। ਹਾਂ,
ਸਾਰਿਆਂ ਦੀ ਡਿਟੇਲ ਕਰਦੇ ਆ ਸਾਂਝੀ, ਬਣੇ ਰਹੋ, ਜਰੂਰ ਬੇਨਤੀ ਕਰਦੇ ਅੰਤ ਤੱਕ, ਕਿਉਂਕਿ ਸਾਰੀ ਡਿਟੇਲ ਸਮਝ ਲੱਗ ਜਾਂਦੀ ਆ ਕੀ ਭਾਅ ਪਤਾ ਕੀਤਾ, ਕਿੱਦਾਂ ਕੀ ਡਿਟੇਲ ਸਮਝਾਈ ਆ। ਨਰਖ ਪਰਖ ਜ਼ਰੂਰੀ ਤੁਹਾਨੂੰ ਬੇਨਤੀ ਆ ਕਿ ਕਰਿਆ ਕਰੋ, ਕਿਸੇ ਵੀ ਵੀਡੀਓ ਤੋਂ ਖਰੀਦਦੇ ਜੇ, ਮਗਰੋਂ ਕਿਸੇ ਦੇ ਚੁਗੜੂ ਨਾ ਪਾਇਆ ਕਰੋ, ਠੀਕ ਆ ਜੀ। ਤੇ ਬਾਈ ਹੀਰਾ ਜੀ, ਸਤਿ ਸ੍ਰੀ ਅਕਾਲ,
ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਭਰਾ, ਚੱਲ ਸ਼ੁਕਰ ਰੱਬ ਦਾ, ਕਾਇਮ ਸਿੱਧਾ, ਠੀਕ ਆ।
ਬੜੀ ਕਿਰਪਾ ਹੈ ਬਾਬੇ ਦੀਪ ਸਿੰਘ ਦੀ। ਹਾਂਜੀ ਹਾਂਜੀ, ਹਾਂ ਚੜ੍ਹਦੀ ਕਲਾ ਜੀ।
ਨਾਮ ਦੱਸੀਏ ਜੀ,
ਹੀਰਾ ਮੇਰਾ ਨਾਮ, ਪਿੰਡ ਮੂਸਾ, ਜ਼ਿਲ੍ਹਾ ਤਰਨਤਾਰਨ।
ਮੋਬਾਈਲ ਨੰਬਰ ਜੀ?
ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਇੱਕ ਤੇਰਾਂ।
ਠੀਕ ਆ। ਝੋਟੀ ਤੋਂ ਕਰੀਏ ਸ਼ੁਰੂਆਤ।
ਹਾਂਜੀ ਹਾਂਜੀ ਬਾਬਾ ਜੀ, ਦੂਜਾ ਸੂਆ ਸੂਣੀ ਆ।
ਕਿਹੜਵਾ ਸੂਆ ਆ ਗਈ ਬਈ ਹੀਰੇ? ਅੱਛਾ,
ਪਹਿਲੇ ਸੂਏ ਦੇ ਦੋ ਦੰਦ ਝੋਟੀ ਸੂਈ ਸੀ।
ਪਹਿਲੇ ਸੂਏ ਦੁੱਗੀ ਸੂਈ ਸੀ।
ਹਾਂ, ਆਪ ਦੇ ਸੱਜਣ ਮਿੱਤਰ ਨੂੰ ਦਵਾਈ ਸੀ ਤੇ ਪੰਦਰਾਂ ਲੀਟਰ ਮਿਣ ਕੇ ਦੁੱਧ ਅਸੀਂ ਲਿਆਂਦਾ ਸੀ।
ਅੱਛਾ, ਪਹਿਲੇ ਸੂਏ ਦੋ ਦੰਦ ਕੱਟੀ ਸੱਜਣੋਂ ਸੂਈ, ਦੂਜੇ ਸੂਏ ਲਈ ਤਿਆਰ। ਹੁਣ ਚੌਗੀ ਹੋ ਗਈ ਤੇ ਛਿੱਗੀ ਹੋ ਗਈ ਆ?
ਚੌਕੀ ਤੇ ਛਿੱਗੀ ਹੁੰਦੀ ਆ, ਛਿੱਗੀ ਹੁੰਦੀ ਆ।
ਅੱਛਾ, ਛਿੱਗੀ ਹੁੰਦੀ ਹੈ ਜੀ, ਛਿੱਗੀ ਗਿਣ ਲੱਗੇ ਤੇ ਹਨਾ, ਛਿੱਗੀ ਹੋ ਗਈ ਹਨਾ।
ਹਾਂ ਛਿੱਗੀ ਹੁੰਦੀ। ਕੋਈ ਛਿੱਗੀ ਗਿਣ ਲਓ, ਕੋਈ ਚੱਕਰ ਨਹੀਂ ਆ, ਹੈਗੀ ਝੋਟੀ ਆ।
ਝੋਟੀ ਆ, ਨਵਾਂ ਵੈ ਕੁੰਡ ਕੰਡ ਚੰਗਾ ਲਾਈ ਬੈਠੀ ਹਨਾ, ਬਹੁਤ ਸੋਹਣੀ ਆ ਕੱਟੀ।
ਹਾਂਜੀ ਹਾਂਜੀ
ਤੇ ਦੂਜਾ ਸੂਏ ਲਈ ਬਿਲਕੁਲ ਤਿਆਰੀ ਤੇ ਆ, ਸਮਾਂ ਕੋਈ ਪੰਦਰਾਂ ਤੋਂ ਵੀਹ ਦਿਨ ਜਿਹੜਾ ਆਰਾਮ ਨਾਲ ਖੜੂਗੀ।
ਬਾਬਾ ਜੀ, ਹਾਂ ਗਲਤ ਗੱਲ ਨਹੀਂ ਕਰਨੀ, ਪੰਜ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਪੰਜ ਤਰੀਕ ਨੂੰ ਦਿਨ ਪੂਰੇ ਹੁੰਦੇ ਨਾ, ਆ ਕੋਈ ਇੱਕ ਅੱਧਾ ਦਿਨ ਗਾਂਹ ਪਿਛਾਂਹ ਖੜ ਸਕਦੀ ਆ, ਫੇਰ ਪੂਰਾ ਫਿਰ ਥੱਲਾ ਲਾ ਜੂਗੀ ਪੂਰਾ ਹਨਾ, ਬਣ ਜੂਗੀ।
ਹਾਂ ਗਲਤ ਨਹੀਂ, ਹਾਂ ਠੀਕ ਗੱਲ ਨਹੀਂ ਅਸੀਂ। ਹਾਂਜੀ ਹਾਂਜੀ, ਪੰਜ ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਮੈਂ ਨਾ ਮਗਰ ਕੱਢ ਦੂਗੀ, ਥਣਾਂ ਦੀ ਕੋਈ ਗਰੰਟੀ ਮੰਗੋ ਉਹ ਵੀ ਦੇ ਦਾਂਗੇ,
ਓਕੇ, ਬੰਦ ਹੋ, ਭਾਰ ਪਿੱਛੇ ਦੀ ਫੁੱਲ ਗਰੰਟੀ, ਠੀਕ ਆ।
ਫੁੱਲ ਫੁੱਲ ਗਰੰਟੀ।
ਦੁੱਧ ਪੰਦਰਾਂ ਪਹਿਲਾਂ ਨਹੀਂ ਭਰਿਆ ਹੈ
ਪੰਦਰਾਂ ਪਹਿਲਾਂ ਨੇ ਅਸੀਂ ਹੱਥੀਂ ਚੋ ਕੇ ਲਿਆਂਦਾ ਬਾਬਾ ਜੀ।
ਹੱਥੀ ਚੋ ਕੇ, ਮਾਲਵੇ ਬਿਲਟ ਚੋਂ ਆਈ ਏ, ਠੀਕ ਆ।
ਐ ਚੋ। ਹਾਂਜੀ ਹਾਂਜੀ ਹਾਂਜੀ
ਲਓ ਜੀ, ਮਾਲਵੇ ਬਿਲਟ ਦੀ ਸੱਜਣੋਂ, ਮਾਲਵੇ ਚੋਂ ਲਿਆਂਦੀ ਸੀ,
ਹਾਂਜੀ, ਆਪਣੇ ਆਪਣੇ ਰਿਸ਼ਤੇਦਾਰਾਂ ਦਵਾਈ ਉਦੋਂ ਤੇ ਸੱਜਣ ਮਿੱਤਰ ਨੂੰ ਦਵਾਤੀ ਉਦੋਂ, ਇੱਕ ਤੀਹ ਦੀ ਲਿਆਂਦੀ ਉਦੋਂ ਬਾਬਾ ਜੀ, ਇੱਕ ਲੱਖ ਤੀਹ ਦੀ ਲਿਆਂਦੀ ਸੀ।
ਠੀਕ ਆ। ਅੱਛਾ ਜੀ, ਇੱਕ ਲੱਖ ਤੀਹ ਦੀ। ਹੁਣ ਦੂਜੇ ਸੂਬੇ ਲਈ ਫਿਰ ਤਿਆਰੀ ਤੇ ਬਿਲਕੁਲ।
ਹਾਂ ਝੋਟੀ ਇੱਕ ਇੱਕ ਪੈਂਤੀ ਦੀ ਵਿਕ ਸਕਦੀ, ਅਗਲਾ ਨਫਾ ਲਵੇ।
ਹੁਣ ਹੂੰ ਕਿੰਨਾ ਜੀ?
ਅੱਜ ਮੁੱਲ ਹੀ ਜਾਇਜ਼ ਕਰਨਾ ਇਹਦਾ, ਇੱਕ ਪੰਜੀ ਕਰਦੇ ਮੁੱਲ, ਇੱਕ ਬਾਈ ਦੇ ਦਈਏ।
ਨਹੀਂ, ਜਾਇਜ਼ ਕਰ ਦਈਏ, ਹੋਰ ਹੋਰ ਕਰ ਦਈਏ।
ਥੋੜਾ ਜਿਹਾ ਘਟਾ ਦਈਏ।
ਜੈ ਬਾਬਾ। ਬਾਬਾ ਜੀ, ਝੋਟੀ ਤਿਆਰ ਹੋਈ, ਇੱਕ ਪੈਂਤੀ ਦੀ ਆ।
ਚੱਲ ਅੱਜ ਜਾਇਜ਼ ਕਰ ਦਈਏ,
ਇੱਕ ਵੀਹ ਦੀ ਦੇ ਦਾਂਗੇ ਜਾਇਜ਼, ਜਿਹੜੀ ਜਾਇਜ਼ ਆਹ।
ਪੰਦਰਾਂ ਦੀ ਦੇ ਦਈਏ। ਹਾਂ ਤੇ ਨਹੀਂ ਨਹੀਂ ਦੇ ਦਈਏ, ਕਿਉਂ ਸਾਂਭੇ ਸਾਂਭ ਸੂੰਭ ਕੇ ਅਗਲਾ ਤਿਆਰੀ ਕਰ ਲੇ।
ਨਹੀਂ, ਵੀਹ ਦੀ ਨਹੀਂ, ਨਹੀਂ ਜ਼ਿਆਦਾ ਧੱਕਾ ਹੋਣਾ ਬਾਬਾ ਜੀ। ਬਾਬਾ ਜੀ, ਜ਼ਿਆਦਾ ਆਪਦੀ ਨਹੀਂ ਆਈ, ਮੈਂ ਹਜ਼ਾਰ ਪੰਦਰਾਂ ਸੌ ਨਾਲ ਕਮਾਈ ਬਸ, ਉਹ ਸੱਜਣ ਮਿੱਤਰ ਦੀ ਸਮਝ ਲਓ ਵੇਚ ਦੇਣੀ ਆ ਆਪਣੇ।
ਹੂੰ ਪੰਦਰਾਂ ਦੀ ਨਾ ਕਰ ਦਈਏ।
ਨਹੀਂ, ਇੱਕ ਵੀਹ ਦੀ ਪੂਰੀ ਦੇ ਦਾਂਗੇ।
ਅੱਛਾ ਚਲੋ ਤੁਹਾਡੀ ਖੁਸ਼ੀ ਹੈ।
ਹਾਂ, ਮਾਨ ਤਾਨ ਕਰਾ ਲਾ ਕਰ ਦਾਂਗੇ। ਇੱਧਰ ਬਾਬਾ ਜੀ, ਐ ਲੇਵਾ ਪੱਧਰ, ਲੇਵਾ ਪੱਧਰਾ ਕੱਢਣ ਦੀ ਬਣੀ ਆ ਦੋ ਚਾਰ ਕਿਲੋ।
ਹੂੰ, ਬਿਲਕੁਲ ਓਕੇ ਹਨਾ। ਹੂੰ, ਬਣੀ ਬਣੀ ਆ, ਪੂਰੀ ਬਣਦੀ ਆ।
ਇਤਰੇ ਭਾਵੇਂ ਬਹਿ ਜਾਓ, ਕੋਈ ਚੱਕਰ ਨਹੀਂ ਆ।
ਹੂੰ ਹੂੰ
ਤੇ ਪੋਲੀ ਚੋਣ ਆਉਂਦੀ ਆ।
ਥਾਣੀ ਨੋਕ ਵਾਲਾ। ਦੂਜੇ ਨੰਬਰ ਤੇ ਵੱਛੀ ਆ ਗਈ।
ਹਾਂ, ਅਸੀਂ ਚੋਈ ਨੇ। ਹਾਂਜੀ ਹਾਂਜੀ ਬਾਬਾ ਜੀ, ਇਹਨੇ
ਠੀਕ ਆ। ਤੇ ਇਹ ਕਿੰਨਾ ਕੁ ਦੁੱਧ ਭਾਂਡੇ 'ਚ ਭਰੂਗੀ?
ਇਹਨੇ ਬਾਬਾ ਜੀ ਪਹਿਲੇ ਸੂਏ ਵੀਹ ਕਿਲੋ ਭਰਿਆ, ਫਾਰਮ 'ਚ ਲਈ ਆਪਾਂ।
ਅੱਛਾ ਵੀ ਬੈਕਗ੍ਰਾਉਂਡ ਚੰਗੀ ਤਿਆਰ ਕਰਨ ਦੀ ਹਨਾ।
ਹਾਂ, ਰਸਤੇ ਦੀ ਔਲ ਕਰਦੀ ਆ, ਉੱਥੇ ਖੁੱਲੀ ਰਹੀ ਆ।
ਓਕੇ ਓਕੇ, ਉਧਰ ਨੂੰ ਕਰ ਦਿਓ ਜੀ।
ਆਹੋ, ਰਸਤੇ ਦੀ ਔਲ ਵੀ ਕਰਦੀ ਆ।
ਹੂੰ,
ਜੰਮੀ ਪਲੀ ਪੂਰੀ ਵੱਡੀ।
ਓਕੇ ਓਕੇ, ਲਓ ਜੀ, ਚੰਗੀ ਆ ਨਾ, ਸੋਹਣੀ ਆ, ਲੋਸ ਲੋਸ ਕਰਦੀ ਆ, ਰਾਜੀ ਬਾਜੀ ਪੂਰੀ ਹਨਾ, ਢਿੱਲ ਢੁੱਲ ਵੀ ਚੰਗੀ ਪਈ ਆ।
ਹਾਂਜੀ ਹਾਂਜੀ। ਇਧਰ ਬਾਬਾ ਜੀ ਭਾਵੇਂ ਇਤਰੇ ਬੈਠ ਲਾ, ਕੋਈ ਚੱਕਰ ਨਹੀਂ ਇਹਨੂੰ।
ਹੂੰ ਹੂੰ ਸੋ ਹਾਂ, ਟਾਈਮ ਕਿੰਨਾ ਕੁ ਰਹਿ ਗਿਆ?
ਇਹ ਢਿੱਲਾ ਢਿੱਲਾ ਕੱਢ ਜਾਣੀਆਂ। ਇਹਦੇ ਪਹਿਲੀ ਇਹਦੇ ਪਹਿਲੀ ਤਰੀਕ ਦਿਨ ਪੂਰੇ ਹੁੰਦੇ ਆ, ਝੂਠ ਨਹੀਂ ਮਾਰਨਾ। ਇਹਦੇ ਪਹਿਲੀ ਕਾਪੀ ਦੇ ਹਿਸਾਬ ਨਾਲ, ਕਾਪੀ ਦੇ ਹਿਸਾਬ ਨਾਲ ਪਹਿਲੀ ਤਰੀਕ ਦਿਨ ਪੂਰੇ।
ਆ ਹਫਤਾ ਰਹਿ ਗਿਆ, ਹਫਤਾ ਰਹਿ ਗਿਆ ਹਨਾ।
ਇਸ ਤਰ੍ਹਾਂ ਭਾਵੇਂ ਸ਼ਹਿਰ ਗੱਡੀ ਜਾਓ, ਇਸ ਤਰ੍ਹਾਂ ਹੀ, ਕੋਈ ਚੱਕਰ ਨਹੀਂ ਆ।
ਹੂੰ, ਓਕੇ, ਬੰਦ। ਸੋਹਣੀ ਆ, ਸੋਹਣਾ ਹੈ, ਰਾਜੀ ਬਾਜੀ ਪੂਰੀ ਆ, ਜਿੰਦੇ ਘਰ ਜਾਵੇ ਉਹਨੂੰ ਭਾਗ ਲਾਵੇ ਹਨਾ।
ਬਾਬਾ ਜੀ, ਠੰਡ ਹੁੰਦੀ ਤੇ ਫਿਰ ਮੱਛੀ ਅੱਸੀ ਪਚਾਸੀ ਹਜ਼ਾਰ ਦੀ ਹੈਗੀ ਸੀ।
ਪਰ ਨਹੀਂ ਹੁਣ ਨਹੀਂ ਦੇਣੀ ਆਪਾਂ, ਜਾਇਜ਼।
ਆ ਹੁਣ ਨਹੀਂ,
ਚਲੋ ਚਲੋ ਬੰਦ ਹੋ ਜੀ।
ਉਹ ਨਹੀਂ ਹੁੰਦੀ ਦੀ ਉਧਰ ਹੈਗੀ ਸੀ ਉਦੋਂ, ਸਰਦੀ ਹੋਵੇ ਤੇ ਫਿਰ ਇਹ ਹੈਗੀ।
ਹੂੰ, ਥਾਣ ਪੂਰਾ,
ਹਾਂਜੀ ਹਾਂਜੀ, ਵਜਨ ਪੂਰਾ।
ਵਜਨ ਵੱਟਾ ਵੀ ਪੂਰਾ। ਤੇ ਕਿੰਨੇ ਦੀ ਹੁਣ ਦੇ ਦਈਏ?
ਬਾਬਾ ਜੀ, ਪਝੱਤਰ ਮੁੱਲ ਕਰਦੇ ਆ, ਜਾਇਜ਼ ਆ।
ਹੂੰ,
ਤਿਆਰ ਕਰਕੇ ਵੇਚੀ ਤੇ ਫਿਰ ਅੱਸੀ ਹਜ਼ਾਰ ਦੀ ਆ।
ਅੱਛਾ,
ਆਪਾਂ ਨੂੰ ਪਤਾ ਲੱਗ ਜਾਇਜ਼ ਬਹੱਤਰ ਹਜ਼ਾਰ ਦੀ ਦੇ ਦਾਂਗੇ।
ਜਾਇਜ਼ ਕਰੀਏ।
ਜਾਇਜ਼ ਆ ਬਾਬਾ ਜੀ, ਬਹੁਤ ਜਾਇਜ਼ ਆ।
ਨਹੀਂ ਜਾਇਜ਼ ਕਰੀਏ, ਮੰਨਦੇ ਜਾਇਜ਼ ਕਰੀਏ, ਥੋੜਾ ਜਿਹਾ ਹੋਰ ਕਰ ਦਈਏ।
ਵੱਡੀ ਵਹਿੜ ਆ। ਇਕਹੱਤਰ ਦੀ ਦੇ ਦਾਂਗੇ, ਇਕਹੱਤਰ ਦੀ ਦੇ ਦਾਂਗੇ।
ਹੈ ਹਜ਼ਾਰ ਨਾਲ ਜਾਇਜ਼ ਹੋ ਗਈ ਆ।
ਆਹੋ, ਜਾਇਜ਼ ਆ।
ਨਹੀਂ ਹੋਰ ਕਰ ਦਈਏ, ਹੋਰ ਪਿਆਰ ਮੁਹੱਬਤ ਕਰ।
ਸੱਤਰ ਦੀ ਦੇ ਦਾਂਗੇ।
ਸੱਤ ਸੱਤਰ ਚੋਂ ਹੀ ਦੋ ਡਾ ਦਈਏ, ਦੋ ਡਾ ਦਈਏ ਸੱਤਰ ਚੋਂ, ਅਠਾਹਠ ਦੀ।
ਵੱਛੀ ਵੇਖੋ ਕਿੱਡੀ ਆ, ਘਰੋਂ ਸਾਂਭੀਏ ਪਤਾ ਫਿਰ ਲੱਗਦਾ ਕਿ ਸਾਂਭੀਏ ਸ਼ਾਇਦ। ਕੁਛ ਚੀਜ਼ ਦੱਸੋ ਹੈਗੀ ਤੇ ਨਹੀਂ ਹੈਗੀ ਬਾਬੇ।
ਓਕੇ ਆ, ਸੋਨਾ ਤੇਰਾ ਕੇਡੀਐਮ ਦਾ ਸੋਨਾ ਜਿਹਨੂੰ ਕਹਿੰਦੇ ਹਨਾ।
ਹਾਂ ਬਾਬੇ, ਚੌਗੀ ਆ, ਇਹ ਵੀ ਦੱਸਣ ਦੇ ਬੋਲੇ ਚੌਗੀ ਹਲੇ, ਚੌਗੀ ਤੇ ਛਿੱਗੀ ਦੇ ਦੰਦ ਪੁੱਟਣੇ ਹਲੇ।
ਚਾਰ ਦੰਦ ਆ। ਅੱਛਾ, ਤੇ ਆ ਘਰੋਂ ਵੱਛੀ ਵੇਚਣੀ ਫਿਰ?
ਹਾਂਜੀ ਹਾਂਜੀ। ਹਾਂ, ਇਹ ਪੂਰੇ ਸੱਤਰ ਚਾਰ ਛੱਡਾਂਗੇ ਆਪਾਂ,
ਦੋ ਛੱਡ ਦੇ, ਜਾਣ ਦੇ, ਚੱਲ ਅਠਾਹਠ ਦੀ, ਅਠਾਹਠ ਦੀ ਜਾਣ ਦੇ ਹਨਾ।
ਜਾਣ ਦੀਏ। ਨਹੀਂ ਠੀਕ ਬਾਬਾ, ਚੱਲ ਜੋ ਕਹਿ ਤਾ ਆਪਾਂ।
ਸੋਹਣੀ। ਤੇ ਆਹ ਵੱਛੀ ਦੀ ਗੱਲ ਕਰੀਏ।
ਆਹ ਬੱਚੀ ਬਾਬਾ ਜੀ ਆਪਣੀ ਘਰ ਦੀ ਆ, ਤੇ ਡੰਗਰ ਕਈ ਵਾਰ ਜ਼ਿਆਦੇ ਹੋ ਜਾਂਦੇ, ਤੰਗੀ ਆਉਂਦੀ ਬੰਨਣ ਦੀ।
ਅੱਛਾ, ਹੂੰ,
ਤੇ ਪਹਿਲੇ ਸੂਏ ਸਤਾਈ ਅਠਾਈ ਕਿਲੋ ਦੁੱਧ ਬਣਾਇਆ ਇਹਨੇ ਬੱਚੀ ਨੇ।
ਘਰੋਂ ਆਪਣੇ।
ਹਾਂ, ਘਰੇ ਬਣਾਇਆ ਇਹਨੇ ਦਾ, ਆਪਣੇ ਘਰ ਦਾ ਹੁਣ ਟੀਕਾ ਭਰਿਆ ਨੂੰ, ਤੇ ਟੀਕਾ ਚੰਗਾ ਭਰਾਇਆ, ਚੌਂਤੀ ਪੈਂਤੀ ਕਿਲੋ ਵਾਲੀ ਵੱਛੀ ਦਾ ਭਰਾਇਆ ਗਾਂ।
ਅੱਛਾ ਜੀ, ਅੱਛਾ,
ਹਾਂ,
ਕਿੰਨਾ ਟਾਈਮ ਹੋ ਗਿਆ ਗੱਭ ਨੂੰ?
ਬਾਬਾ ਜੀ ਵੀਹ ਆ ਕੱਲ ਵੀਹ ਤਰੀਕ ਨਹੀਂ ਲੰਗੀ, ਤੇ ਵੀਹ ਨੂੰ ਕੱਲ ਦੋ ਹੋ ਗਏ, ਤੀਜਾ ਲੱਗ ਗਿਆ, ਤੀਜਾ ਹੋ ਗਿਆ।
ਹਾਂਜੀ, ਤੀਜਾ ਮਹੀਨਾ ਸ਼ੁਰੂ ਹੋ ਗਿਆ ਨਾ।
ਤਾਂ ਬਾਬਾ ਜੀ ਦੁੱਧੋਂ ਅਸੀਂ ਡਰਾਈ ਕਰਨੇ ਆ ਤੇ ਥਾਣਾ ਦੀ ਹਲੇ ਕਰਕੇ ਤੇ ਭਾਵੇਂ ਪਾਸ ਲੈ ਜੇ, ਕੋਈ ਚੱਕਰ ਨਹੀਂ।
ਹੂੰ ਕਿੰਨਾ ਕੁ ਹੁਣ ਥਣ ਪਾਸ ਹੁੰਦੇ ਆ?
ਪਾਸ ਹੀ ਥਾਣਾ ਹੋਣੇ ਬਾਬਾ ਜੀ।
ਠੀਕ ਆ, ਕੋਈ ਕਿਲੋ ਦੋ ਕਿਲੋ ਖੰਡ ਹੀ ਆ ਹਨਾ, ਇੰਨਾ ਕੁ ਹੋਊਗਾ ਕਿਲੋ ਕੋ ਦੋ ਕਿਲੋ।
ਹਾਂਜੀ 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 ਨਹੀਂ, ਇੰਨੇ ਥਾਣ ਹੀ ਪਾਸ ਹੋਣੇ ਆ, ਮੈਂ ਆਖੀ ਜੀ।
ਠੀਕ ਆ ਠੀਕ ਆ,
ਤੇ ਉਸ ਤਰ੍ਹਾਂ ਬਹਿ ਜਾਓ, ਭਾਵੇਂ ਇਸ ਤਰ੍ਹਾਂ ਹੀ ਬਹਿ ਜਾਓ।
ਓਕੇ। ਚਲ, ਪਹਿਲਾ ਸੂਆ ਕਿੰਨਾ ਦੁੱਧ ਭਰਿਆ ਦੱਸਿਆ?
ਪੁੱਛੀ ਇਸ ਤਰ੍ਹਾਂ ਵੇਲੇ ਖਿਲਾਰ ਲਈ ਆਪਾਂ। ਅਠਾਈ ਕਿਲੋ ਬਾਬਾ ਜੀ ਭਰਿਆ ਨੇ ਪਾਇਆ ਬਾਬਾ ਜੀ।
ਭਾਂਡੇ 'ਚ ਪਾਇਆ?
ਵਸ਼ੀ ਆਪ ਦੱਸਦੀ ਆ ਤੇ ਕਿਸੇ ਨੂੰ ਆਖਣ ਦੀ ਕੀ ਲੋੜ ਆਪਾਂ, ਆਪ ਦੱਸੂਗੀ ਵਸ਼ੀ ਭਰਿਆ।
ਹੂੰ, ਕੱਦ ਬੜਾ ਵੱਡਾ ਹਨਾ। ਹਾਂ, ਤੇ ਐਰਕੀ ਦੂਜੇ ਲਈ ਗੱਭ ਆ।
ਬਾਬਾ ਜੀ ਵੇਖੋ, ਇੱਧਰ ਵੇਖੋ, ਇੱਧਰ ਭਾਵੇਂ ਇਸ ਤਰ੍ਹਾਂ ਹੀ ਬੈਠਾ ਰਹੇ।
ਹੂੰ, ਸੀਲ ਆ।
ਹਾਂਜੀ ਹਾਂਜੀ।
ਓਕੇ, ਤੇ ਰੇਟ ਦੀ ਗੱਲ ਕਰੀਏ ਕਿੰਨੇ ਦੀ ਦੇਣੀ?
ਅਰੇ ਬਾਬਾ ਜੀ ਆ ਵੀ ਥਣਾ ਦੀ ਪਾਸ ਕਰ ਸਕਦਾ ਕੋਈ, ਇੱਧਰ ਵੇਖ।
ਨਹੀਂ ਨਹੀਂ, ਹਾਂ ਠੀਕ ਆ, ਕੋਈ ਨਹੀਂ ਰਹਿਣ ਦੋ, ਜਿਹੜਾ ਕੋਈ ਆਊਗਾ ਪਾ ਕਰ ਲੂ।
ਆਹੋ ਨਾ ਦੇਖੋ
ਤੇ ਰੇਟ ਦੀ ਗੱਲ ਕਰੀਏ ਕਿੰਨੇ ਕੁ ਦੀ ਹੁਣ ਦੇ ਦੇਣੀ ਆਪਾਂ?
ਜੈ ਜੀ ਬਾਬਾ ਜੀ, ਬਹੁਤ ਜਾਇਜ਼।
ਕਿੰਨੇ ਦੀ?
ਪੰਜਾਹ ਮੰਗਦੇ ਆ ਤੇ ਸੰਤਾਲੀ ਹਜ਼ਾਰ ਦੀ ਦੇ ਦਈਏ, ਪੰਤਾਲੀ ਦੀ ਬਾਬਾ ਜੀ ਦੇ ਦਾਂਗੇ।
ਹਾਂ, ਹੋਰ ਕਰਦੇ,
ਤੇ ਇੱਕ ਗੱਲ ਹੋਰ ਮੈਂ ਕਰਦਾ, ਤਿਆਰ ਹੋਈ ਪਚਾਸੀ ਹਜ਼ਾਰ ਦੀ ਵੱਛੀ ਆ ਵੀ ਲੈ ਲਾਂਗੇ, ਖਰੀਦ ਲਾਂਗੇ, ਜ਼ਬਾਨ ਆ।
ਖਰੀਦ ਲੋਗੇ? ਠੀਕ, ਹੂੰ,
ਵੀਡੀਓ ਰੱਖ ਲਈ ਸਾਡੀ, ਪਚਾਸੀ ਹਜ਼ਾਰ ਰੁਪਇਆ ਦੇ ਕੇ ਲੈ ਆਵਾਂਗੇ, ਡਬਲ ਹੀ ਪੈਸੇ ਦੇ ਕੇ ਲਿਆਵਾਂਗੇ।
ਓਕੇ, ਠੀਕ ਹੈ,
ਹਾਂ, ਵੱਛੀ ਨੱਬੇ ਹਜ਼ਾਰ ਦੀ ਤਿਆਰ ਹੋਈ ਹੈਗੀ ਆ, ਪਚਾਸੀ ਦੀ ਵੱਛੀ ਲੈ ਲਾਂਗੇ ਆਪਾਂ।
ਹੂੰ, ਓਕੇ।
ਹਾਂਜੀ ਹਾਂਜੀ
ਆਹੋ, ਕੋਈ ਪਤਾ ਹੁੰਦਾ ਆਪਦੇ ਡੰਗਰ ਦਾ ਬੰਦ ਹੋ।
ਹਾਂਜੀ, ਪਚਾਸੀ ਹਜ਼ਾਰ ਦੀ ਲੈ ਲਾਂਗੇ, ਹੁਣ ਆਪਾਂ ਦੇ ਦੇਣੀ ਪੰਤਾਲੀ ਹਜ਼ਾਰ ਦੀ ਪੂਰੇ ਦੀ।
ਠੀਕ ਹੈ ਜੀ।
ਹਾਂਜੀ, ਨਾਲ ਨੇ ਰਾਤੀ ਸਲਾਹ ਤਾਂ ਦੇ ਦਈਏ ਮੈਂ ਚੱਲ।
ਇਹ ਆ ਕਿ ਡੰਗਰ ਦਾ ਪਤਾ ਹੁੰਦਾ ਨਾ ਆਪਦੇ ਦਾ, ਇੰਨਾ ਕੁ ਬਣਨਾ ਹੈ, ਇੰਨਾ ਕੁ ਬਣਿਆ ਹੈ।
ਹਾਂਜੀ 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 ਹਾਂਜੀ।
ਹੂੰ, ਠੀਕ ਆ।
ਕੋਈ ਐ ਚੰਗੀ ਸਾਂਭੇ ਤਾਂ ਪੱਚੀ ਲੱਖ ਦੀ ਭਾਵੇਂ ਹੋ ਜੇ, ਇਹ ਨਹੀਂ ਪਤਾ ਫਾਰਮ
ਤੇ ਆ ਕੱਟੀਆਂ ਦੀ ਸ਼ੁਰੂਆਤ ਕਰੀਏ ਹੁਣ। ਉਹ ਪਰਲੀ ਤੋਂ ਲੱਗੀ ਜੈਡ ਬਲੈਕ ਤੋਂ ਹਨਾ, ਬੜਾ ਕੁੰਡ ਕੰਡ ਲਾਈ ਬੈਠੀ ਆ।
ਕਰ ਦੇਂਗੇ। ਹਾਂਜੀ ਹਾਂਜੀ, ਪਰਲੀ ਦੇ ਆ ਗਏ, ਜੈਡ ਬਲੈਕ ਆ ਬਾਬਾ ਜੀ, ਇੱਧਰ ਆ।
ਵਾਹ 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 ਵਾਹ, ਕੀ ਬਾਤ ਹੈ। ਕਿ ਖੀਰੀ ਹੋ ਗਈ ਆ, ਕੱਚੀ ਖੀਰੀ ਹਨਾ ਜੀ।
ਹਾਂਜੀ ਹਾਂਜੀ। ਹਾਂ, ਇਹ ਸਾਲ ਦੀ ਆ, ਤੇਰਾਂ ਮਹੀਨੇ ਦੀ ਹੋਈ ਹੈ ਕੱਟੀ।
ਹੂੰ, ਥਣ ਬੜੇ ਸੋਹਣੇ ਲੱਗੇ ਹਨਾ, ਚਾਰੇ ਆ।
ਆ ਥਣ ਲੱਗੇ ਇੱਧਰ, ਤੇਰਾਂ ਮਹੀਨੇ ਤੇਰਾਂ ਮਹੀਨੇ ਦੀ ਕੱਟੀ ਆ।
ਤੇ ਜੈਡ ਬਲੈਕ ਬਿਲਕੁਲ ਓਕੇ ਹਨਾ।
ਹਾਂਜੀ ਹਾਂਜੀ। ਤੇ ਬਾਬਾ ਜੀ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੰਦੀ ਮੱਝ ਕਿਹਦੀ ਕੱਟੀ ਏ।
ਕਿੰਨੇ ਕੁ ਦੁੱਧ ਦੁੱਧ ਦੇ ਰਿਕਾਰਡ? ਅੱਛਾ ਜੀ,
ਸਾਰੇ ਆਪਾਂ ਨੂੰ ਪਤਾ, ਆਪਾਂ ਘਰੋਂ ਖਰੀਦੀ ਉਹਨਾਂ ਦੇ ਘਰ ਦੱਸ ਦਾਂਗੇ, ਆਪਾਂ ਨੂੰ ਲੈਣਾ ਨਫਾ ਹਜ਼ਾਰ ਪੰਦਰਾਂ ਸੌ, ਆਪਾਂ ਕਿਹੜੀ ਗੱਲ ਸਿੱਧੀਆਂ ਦੱਸ ਦਾਂਗੇ, ਘਰ ਦੱਸਾਂਗੇ ਆਪਾਂ ਕਿੱਥੋਂ ਲਈ ਆ।
ਓਕੇ। ਚੱਲ ਖੋ ਉਹ ਖੋਲੋ, ਤੋਰਾ ਤਾਰਾ ਮਾੜਾ ਜਿਹਾ ਕਰਵਾ ਦਈਏ ਤੇ ਨਹੀਂ?
ਕਰਾ ਦਈਏ ਤੇ ਫਿਰ ਕਿਹੜੀ ਗੱਲ ਆ।
ਓਕੇ ਓਕੇ। ਲਓ ਜੀ, ਸੋਹਣੀ ਆ ਨਾ, ਤੋਰਾ ਤਾਰਾ ਵੀ ਚੰਗਾ ਕੱਟੀ ਦਾ। ਚਲੋ ਬੰਦ ਲਾਇਓ, ਬੰਦ। ਸਵਾ ਕੁ ਸਾਲ ਦੀ ਹੋ ਗਈ ਹੈ ਨਾ।
ਤੇਰਾਂ ਮਹੀਨੇ ਦੀ ਹੋਊ, ਚੌਦਾਂ ਦੀ ਹੋਈ
ਹੂੰ,
ਐ। ਕਾਲੀ ਵੇਲ ਪੂਛ ਕਾਲੀ ਵਾਲ ਇੱਕ ਚਿੱਟਾ ਨਹੀਂ ਹੈਗਾ, ਜੈਡ ਬਲੈਕ ਆ।
ਜੈਡ ਬਲੈਕ ਆ, ਬਿਲਕੁਲ ਜੈਡ ਬਲੈਕ ਆ। ਹਾਂ, ਕਿੰਨੇ ਕੁ ਦੀ ਕੀਮਤ ਕਿੰਨੀ ਕੁ ਕਰ ਦਈਏ?
ਬਾਬਾ ਜੀ ਮੰਗਦੇ ਚੌਵੀ ਹਜ਼ਾਰ ਆ, ਭਾਵੇਂ ਬਾਈ ਆਖਦੀ, ਇੱਕੀ ਆਖਦੀ, ਵੀਹ ਹਜ਼ਾਰ ਦੀ ਦੇਵਾਂਗੇ, ਵਿੱਚ ਛੋੜ ਹੀ ਕਰਨੀ ਆ, ਵੀਹ ਹਜ਼ਾਰ ਦੀ ਪੂਰੇ ਦੀ ਦੇ ਦਾਂਗੇ।
ਹੂੰ, ਓਕੇ ਓਕੇ। ਤੇ ਆ ਜਿਹੜੇ ਦੂਜੇ ਨੰਬਰ ਤੇ ਇਹ ਵੀ ਲਾਲ ਹੋ ਗਿਆ, ਮਗਰ ਵਿਖਾ ਦਈਏ ਥਾਂ ਤੋਂ, ਥਾਂ ਤੁਹਾਨੂੰ ਵਿਖਾ ਦਈਏ, ਇੱਕੋ ਸਾਈਜ਼ ਹੀ ਹਨਾ।
ਆਏ ਬਾਬਾ ਜੀ, ਇਹ ਤੇਰਾਂ ਮਹੀਨੇ ਦੀ ਇਹ ਵੀ
ਲਓ ਜੀ।
ਆਹ ਬਾਬਾ ਜੀ ਇੱਕੇ ਘਰੋਂ ਲਿਆ ਜੋੜਾ, ਉਹ ਵੱਖਰੀ ਲਈ ਆਪਾਂ।
ਹੂੰ ਹੂੰ, ਠੀਕ ਆ, ਥਾਣ ਵਿਖਾ ਦਿਓ ਹਨਾ, ਚਾਰੇ ਲੱਗੇ ਇਹਨੂੰ ਵੀ ਥਾਣ। ਓਕੇ, ਇਹ ਕਿੰਨੇ ਕੁ ਦੀ ਦੇ ਦਈਏ?
ਕੱਟੀਆਂ ਚ ਸਾਂਭ ਲੂਗਾ ਤੇ ਕੱਟੀਆਂ ਸਵਾ ਸਵਾ ਲੱਖ। ਹਾਂਜੀ ਜਾਇਜ਼ ਹੀ ਆ ਤੇ
ਜੱਤ ਵਾਲੀ ਇਹ ਆ ਗਈ ਹਨਾ।
ਹਾਂਜੀ ਹਾਂਜੀ।
ਤੇ ਸੋਹਣੀ ਆ।
ਹਾਂਜੀ ਹਾਂਜੀ।
ਕਿੰਨੇ ਦੀ ਦੇ ਦਈਏ ਫਿਰ ਦੱਸੋ? ਇਹ ਵੀ ਇਹ ਵੀ ਇੰਨੇ ਦੇ ਦਈਏ?
ਬਸ ਤੇਈ ਤੇਈ ਹਜ਼ਾਰ ਮੁੱਲ ਤੇ ਵੀਹ ਹਜ਼ਾਰ ਦੀ ਦੇ ਦੇਣੀ।
ਇਹ ਵੀ ਵੀਹ ਦੀ ਹਨਾ, ਵੀਹ ਦੀ।
ਹਾਂ, ਵੀਹ ਹਜ਼ਾਰ ਦੀ ਦੇ ਦੇਣੀ ਆ।
ਅੱਗੇ ਆ ਗਈ ਲੋਹੀ ਆ ਗਈ ਹਨਾ, ਲੋਹੀ ਦੀ।
ਲੋਹੀ ਕੱਟੀ, ਲੋਹੀ ਦੇ ਡਿਮਾਂਡ ਜ਼ਿਆਦੀ ਹੁੰਦੀ ਆ।
ਹਾਂ, ਲੋਹੀ ਦੀ ਗੱਲ। ਹਾਂ।
ਇਹਦੀ ਬਾਬਾ ਜੀ ਮਾਂ ਆਪਾਂ ਘਰ ਦਾ ਪਹਿਲਾਂ ਬੋਲਿਆ, ਆਪਾਂ ਘਰ ਦੱਸਾਂਗੇ।
ਹੂੰ
ਇਹਦੀ ਮਾਂ ਨੇ ਸੋਲਾਂ ਕਿਲੋ ਦੁੱਧ ਕੱਢਿਆ।
ਸੋਲਾਂ ਕਿਲੋ ਭਾਂਡੇ 'ਚ ਪਾਇਆ ਤੇ ਹਾਂ, ਲੋਹੀ ਪਿਓਰ ਆ ਗਈ ਨਾ ਕੱਟੀ।
ਹਾਂ, ਇਹਦਾ ਜਾਇਜ਼ ਮੁੱਲ ਬਹੁਤ ਆ। ਲੋਹੀ ਲੋਹੀ ਲੋਹੀ।
ਹੂੰ
ਇਧਰ ਵੇਖ ਲਓ, ਐ ਪੈਰ ਚਾਰੇ ਵੇਖ ਲਓ।
ਹਾਂ, ਪੈਰਾਂ ਤੇ ਸਾਰਾ ਸਾਰੀ ਲੋਹੀ ਆ ਗਈ। ਤੇ ਤੇ ਕੀਮਤ ਕਿੰਨੀ ਆ?
ਹਾਂਜੀ ਹਾਂਜੀ ਹਾਂਜੀ। ਇਹਦਾ ਸਤਾਰਾਂ ਹਜ਼ਾਰ ਮੰਗਦੇ ਆ ਤੇ ਚੌਦਾਂ ਹਜ਼ਾਰ ਦੀ ਦੇ ਦੇਣੀ।
ਹਾਂ, ਜੈਸਨ ਹੋਈ ਜੈਸਨ ਹੋਈ ਚੋ।
ਜੱਟ ਨੂੰ ਚੌਦਾਂ ਹਜ਼ਾਰ ਦੀ ਦੇ ਦੇਣੀ। ਆਨਲਾਈਨ ਕੋਈ ਮੰਗਾਵੇ ਘੱਲ ਦਾਂਗੇ, ਕੋਈ ਚੱਕਰ ਨਹੀਂ ਆ।
ਓਕੇ ਓਕੇ।
ਕੋਈ ਦੂਰ ਨੇੜੇ ਦਾ ਮੰਗਾਵੇ, ਤਿੰਨੇ ਤਿੰਨੇ ਕੋਈ ਆਖੂਗਾ, ਤਿੰਨੇ ਆਪਾਂ ਮਾਨਤਾਨ ਕਰ ਦਾਂਗੇ, ਤਿੰਨੇ ਘੱਲ ਦਾਂਗੇ।
ਇਹ ਸਾਲ ਤੋਂ ਅੰਦਰ ਹੋਊ। ਹੂੰ ਠੀਕ ਆ।
ਹਾਂਜੀ ਹਾਂਜੀ।
ਇਹ ਸਾਲ ਤੋਂ ਅੰਦਰ ਆ,
ਹਾਂਜੀ ਹਾਂਜੀ। ਇਹ ਸਾਲ ਦੀ, ਇਹ ਤੇਰਾਂ ਬਾਰਾਂ ਕੁ ਮਹੀਨਿਆਂ ਦੀ ਹੈਗੀ ਆ, ਸਾਢੇ ਗਿਆਰਾਂ।
ਸਾਲ ਦੇ ਏੜ ਗੇੜ ਆਹ ਪਸ਼ੂ ਹੈ ਨਾ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਖਰੀਦਦਾਰੀ ਸੱਜਣੋ ਕਰਿਓ। ਇਹ ਪਸ਼ੂ ਆ ਪੰਜ ਛੇ। ਤੇ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ।